ਨਾਲ ਤੇ ਵੱਡੇ ਕਾਰਜ ਹੋਣੇ ਚਾਹੀਦੇ ਸੀ, ਜਿਵੇਂ ਗੁਰੂ ਨਾਨਕ ਸਾਹਿਬ ਜੀ ਦੇ 500 ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਂਦ ਦੇ ਵਿੱਚ ਆਈ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 300 ਸਾਲਾ ਸ਼ਹੀਦੀ ਸ਼ਤਾਬਦੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਾਰਗ ਬਣਿਆ ਔਰ ਇਹ ਤੋਂ ਇਲਾਵਾ ਵੱਡੇ ਕਾਰਜ ਹੁੰਦੇ ਰਹੇ ਆ। ਸਰਕਾਰਾਂ ਨੂੰ ਕੁਝ ਵਿਰਾਸਤ ਖਾਲਸਾ 1999 ਦੇ ਵਿੱਚ ਬਣਿਆ, ਤੋਂ ਸਰਕਾਰਾਂ ਨੂੰ ਇਹੋ ਜਿਹੇ ਵੱਡੇ ਕਾਰਜ ਇਹਨਾਂ ਸ਼ਤਾਬਦੀਆਂ ਦੇ ਉੱਤੇ ਕਰਨੇ ਚਾਹੀਦੇ, ਕਿਉਂਕਿ ਸਰਕਾਰਾਂ ਜਿਹੜੀਆਂ ਵਾ ਉਹਨਾਂ ਨੇ ਜਦੋਂ ਸ਼ਤਾਬਦੀਆਂ ਨੂੰ ਯਾਦ ਕਰਨਾ ਤੇ ਕੁਝ ਇਹੋ ਜਿਹੇ ਕੰਮ ਕਰਕੇ ਜਾਣ ਜਿਹੜੇ ਸਦਾ ਚੇਤਿਆਂ ਦੇ ਵਿੱਚ ਹੋਣ।
ਜਥੇਦਾਰ ਸਾਹਿਬ, ਪਵਿੱਤਰ ਦਰਜਾ ਤੇ ਐਲਾਨਿਆ ਗਿਆ ਪਰ ਇੰਪਲੀਮੈਂਟ ਕੋਈ ਨਹੀਂ ਦਿਸਦਾ, ਕੁਝ ਨਹੀਂ ਪਿਆ ਇਹਦੇ ਵਿੱਚ ਪਵਿੱਤਰਤਾ ਦੀ।
ਦੇਖੋ, ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਵਸਾਈ ਨਗਰੀ ਆ। ਪਹਿਲੀ ਗੱਲ ਤੇ ਇੱਥੋਂ ਦੇ ਸਾਰੇ ਲੋਕਾਂ ਦਾ ਤੇ ਨਾਗਰਿਕਾਂ ਦਾ, ਕਿਸੇ ਵੀ ਧਰਮ ਦੇ ਹੋਣ, ਉਹਨਾਂ ਦਾ ਹੀ ਫਰਜ਼ ਬਣਦਾ ਵੀ ਜਿਹੜੀ ਨਗਰੀ ਗੁਰੂ ਸਾਹਿਬ ਨੇ ਵਸਾਈ ਆ, ਉੱਥੇ ਤਮਾਕੂ, ਬੀੜੀ, ਸਿਗਰਟ ਆਦਿਕ ਜਿਹੜੀ ਆ, ਸ਼ਰਾਬ ਤੇ ਆਦਿਕ ਜਿਹੜੀਆਂ ਚੀਜ਼ਾਂ, ਉਹਦੀ ਵਿਕਰੀ ਨਾ ਹੋਵੇ ਤੇ ਇੱਥੇ ਕੋਈ ਹੋਵੇ ਨਾ। ਬਾਕੀ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਆ। ਸਰਕਾਰ ਕਿੰਨੀ ਕੁ ਸੁਹਿਰਦ ਆ, ਇਹਦਾ ਤੇ ਇੱਥੋਂ ਪਤਾ ਲੱਗਦਾ। ਜਿਹੜਾ ਆਪਣਾ ਰਾਮਬਾਗ ਆ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਹਵਾ ਮਹਿਲ ਵੀ ਉੱਥੇ ਆ, ਸਮਰ ਪੈਲਸ ਕਹਿੰਦੇ ਉੱਥੇ। ਵੇਖੋ, ਉੱਥੇ ਰਾਮਬਾਗ ਦੇ ਵਿੱਚ ਪੱਬ ਤੇ ਕਲੱਬ ਸ਼ਰਾਬ ਦੇ ਚੱਲਦੇ ਆ ਔਰ ਉਹ ਸਿੱਖਾਂ ਦੀ ਇੱਕ ਵਿਰਾਸਤ ਆ। ਤੋ ਜੇ ਥੋੜੀ ਬਹੁਤੀ ਸਰਕਾਰ ਸੁਹਿਰਦ ਆ ਤਾਂ ਪਹਿਲ ਦੇ ਆਧਾਰ ਦੇ ਉੱਤੇ ਉੱਥੋਂ ਉਹ ਜਿਹੜੇ ਪੱਬ ਤੇ ਕਲੱਬ ਤੇ ਸ਼ਰਾਬਖਾਨੇ, ਉਹਨਾਂ ਨੂੰ ਬੰਦ ਕਰਾਵੇ।